ਵਾਹਿਗੁਰੂ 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 ਵਾਹਿਗੁਰੂ।
ਹਾਂਜੀ ਸਰ, ਆਪਕਾ ਨਾਮ?
ਡਾਕਟਰ ਜ਼ੋਰਾ ਸਿੰਘ, ਚਾਂਸਲਰ, ਦੇਸ਼ ਭਗਤ ਯੂਨੀਵਰਸਿਟੀ।
ਅੱਜ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਹੋ, ਜਿਹਦਾ ਤੁਹਾਨੂੰ ਰੋਜ਼ਗਾਰ ਤੁਹਾਡੀ ਯੂਨੀਵਰਸਿਟੀ ਨੂੰ ਮਿਲਿਆ, ਤੇ ਤੁਹਾਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅੱਜ ਹਰਮੰਦਰ ਸਾਹਿਬ ਅ, ਮੱਥਾ ਟੇਕਣ ਆਏ ਹਾਂ ਸਹਿ ਪਰਿਵਾਰ। ਅ, ਸਾਨੂੰ ਪ- ਪ੍ਰਮਾਤਮਾ ਨੇ, ਵਾਹਿਗੁਰੂ ਨੇ ਬਹੁਤ ਖੁਸ਼ੀਆਂ ਬਖਸ਼ੀਆਂ ਹਨ। ਅਸੀਂ ਮਾਲਕ ਦਾ ਸ਼ੁਕਰਾਨਾ ਕਰਨ ਵਾਜ- ਵਾਸਤੇ ਅੱਜ ਅਸੀਂ ਇੱਥੇ ਆਏ ਹਾਂ। ਅੱਜ ਇੱਕ ਹੋਰ ਵੀ ਬਹੁਤ ਅ, ਖੁਸ਼ੀ ਭਰਿਆ ਤੇ ਬਲੇਸਿੰਗਸ ਵਾਲਾ ਮੌਕਾ ਹੈ। ਭਲੇ ਅਮਰਦਾਸ ਗੁਰ ਤੇਰੇ, ਤੇਰੀ ਉਪਮਾ ਤੋਹਿ ਬਨ ਆਏ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਪੁਰਬ ਵੀ ਅੱਜ ਹੈ। ਬਹੁਤ ਹੀ ਭਾਗਾਂ ਵਾਲਾ ਦਿਨ ਹੈ। ਸਾਨੂੰ ਅੱਜ ਮੌਕਾ ਮਿਲਿਆ ਇੱਥੇ ਆਉਣ ਦਾ ਤੇ ਅਸੀਂ ਇੱਥੋਂ ਦੇਸ਼ ਭਗਤ ਯੂਨੀਵਰਸਿਟੀ ਵਾਸਤੇ, ਦੇਸ਼ ਭਗਤ ਪਰਿਵਾਰ ਵਾਸਤੇ, ਦੇਸ਼ ਭਗਤ ਦੇ ਸਾਰੇ ਸਾਰੇ ਮੁਲਾਜ਼ਮਾਂ ਵਾਸਤੇ, ਸਟੂਡੈਂਟਸ ਵਾਸਤੇ ਗਿਫਟਾਂ ਲੈ ਕੇ ਚੱਲੇ ਆ, ਝੋਲੀਆਂ ਭਰ ਕੇ ਚੱਲੇ ਆ ਤੇ ਸੱਚੇ ਪਾਤਸ਼ਾਹ ਸਾਡੇ ਤੇ ਹਮੇਸ਼ਾ ਕਿਰਪਾ ਕਰਕੇ ਰੱਖੇ।
ਹਾਂਜੀ ਸਰ, ਆਪਕਾ ਨਾਮ?
ਡਾਕਟਰ ਜ਼ੋਰਾ ਸਿੰਘ, ਚਾਂਸਲਰ, ਦੇਸ਼ ਭਗਤ ਯੂਨੀਵਰਸਿਟੀ।
ਅੱਜ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਹੋ, ਜਿਹਦਾ ਤੁਹਾਨੂੰ ਰੋਜ਼ਗਾਰ ਤੁਹਾਡੀ ਯੂਨੀਵਰਸਿਟੀ ਨੂੰ ਮਿਲਿਆ, ਤੇ ਤੁਹਾਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅੱਜ ਹਰਮੰਦਰ ਸਾਹਿਬ ਅ, ਮੱਥਾ ਟੇਕਣ ਆਏ ਹਾਂ ਸਹਿ ਪਰਿਵਾਰ। ਅ, ਸਾਨੂੰ ਪ- ਪ੍ਰਮਾਤਮਾ ਨੇ, ਵਾਹਿਗੁਰੂ ਨੇ ਬਹੁਤ ਖੁਸ਼ੀਆਂ ਬਖਸ਼ੀਆਂ ਹਨ। ਅਸੀਂ ਮਾਲਕ ਦਾ ਸ਼ੁਕਰਾਨਾ ਕਰਨ ਵਾਜ- ਵਾਸਤੇ ਅੱਜ ਅਸੀਂ ਇੱਥੇ ਆਏ ਹਾਂ। ਅੱਜ ਇੱਕ ਹੋਰ ਵੀ ਬਹੁਤ ਅ, ਖੁਸ਼ੀ ਭਰਿਆ ਤੇ ਬਲੇਸਿੰਗਸ ਵਾਲਾ ਮੌਕਾ ਹੈ। ਭਲੇ ਅਮਰਦਾਸ ਗੁਰ ਤੇਰੇ, ਤੇਰੀ ਉਪਮਾ ਤੋਹਿ ਬਨ ਆਏ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਪੁਰਬ ਵੀ ਅੱਜ ਹੈ। ਬਹੁਤ ਹੀ ਭਾਗਾਂ ਵਾਲਾ ਦਿਨ ਹੈ। ਸਾਨੂੰ ਅੱਜ ਮੌਕਾ ਮਿਲਿਆ ਇੱਥੇ ਆਉਣ ਦਾ ਤੇ ਅਸੀਂ ਇੱਥੋਂ ਦੇਸ਼ ਭਗਤ ਯੂਨੀਵਰਸਿਟੀ ਵਾਸਤੇ, ਦੇਸ਼ ਭਗਤ ਪਰਿਵਾਰ ਵਾਸਤੇ, ਦੇਸ਼ ਭਗਤ ਦੇ ਸਾਰੇ ਸਾਰੇ ਮੁਲਾਜ਼ਮਾਂ ਵਾਸਤੇ, ਸਟੂਡੈਂਟਸ ਵਾਸਤੇ ਗਿਫਟਾਂ ਲੈ ਕੇ ਚੱਲੇ ਆ, ਝੋਲੀਆਂ ਭਰ ਕੇ ਚੱਲੇ ਆ ਤੇ ਸੱਚੇ ਪਾਤਸ਼ਾਹ ਸਾਡੇ ਤੇ ਹਮੇਸ਼ਾ ਕਿਰਪਾ ਕਰਕੇ ਰੱਖੇ।
ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ।